ਲੱਗ ਗਿਆ ਮੇਰਾ ਭਲਾ ਦੋ ਲੱਖ ਰੁਪਈਆ ਉੱਤੇ ਲੱਗ ਜੇ, ਚਾਹੇ ਮੈਂ ਹਰੀਚੰਦ ਨਹੀਂ ਰਹਿੰਦਾ, ਚਾਹੇ ਉਹ ਨਹੀਂ ਰਹਿੰਦਾ।
ਦੀ
ਅੰਮ੍ਰਿਤਪਾਲ ਵੇਖ, ਹੁਣ ਤੂੰ ਕੱਲਾ ਆਦਮੀ ਐ, ਤੂੰ ਭਲਾ ਇੱਥੇ ਲਾ ਕੇ ਪੈ ਜਾਏਂਗਾ ਰਾਤ ਨੂੰ?
ਬਹੁਤ ਘਟੀ ਗੱਲ।
ਤੂੰ ਦੱਸ ਦੇ।
ਨਹੀਂ, ਕੋਈ ਨਹੀਂ ਪੈਂਦਾ।
ਪਹਿਲਾ ਚਾਂਸ ਹੋਇਆ ਗਿਆਨੀ ਜੀ ਇਹ ਜੇ ਕਿ ਸਰੋਂ ਚੋਰੀ ਹੋਈ, ਸਾਰੀ ਜ਼ਿੰਦਗੀ ਨਹੀਂ
ਆ ਪਹਿਲਾਂ
ਪਹਿਲਾ ਚਾਂਸ ਕਿਸੇ ਦੀ ਕਣਕ ਨਹੀਂ ਚੱਕੀ ਗਈ ਤੇ ਕਿਸੇ ਦਾ ਕੋਈ ਚੱਕਿਆ ਗਿਆ।
ਸੁਣਿਆ ਸੀ ਕਿਤੇ।
ਮੇਰੇ ਪਿੰਡ ਹਰੀਨੌ ਦੀ ਦਾਣਾ ਮੰਡੀ ਦੀ ਵੀਡੀਓ ਹੈ ਜੀ। ਰਾਤ ਕੋਈ ਸਾਡੇ ਕਿਸਾਨ ਭਰਾ ਸਿਕੰਦਰ ਸਰਾਂ ਦੀ ਸਰੋਂ ਚੱਕ ਕੇ ਲੈ ਗਿਆ ਕੋਈ ਵਿਗੜੀ ਨਸਲ ਦਾ ਬੰਦਾ, ਤੇ ਸਰੋਂ ਭਾਲਣ ਤੇ ਪਤਾ ਲੱਗਾ ਵੀ ਇੱਥੇ ਢੇਰ ਲਾ ਲਿਆ ਸੀਗਾ ਸਾਈਡ ਤੇ ਉਹਨੇ ਲਿਜਾ ਕੇ, ਇੱਥੇ ਆਪਦਾ ਹੀ ਬਣਾ ਕੇ ਤੇ ਇੱਥੇ ਢੇਰ ਲਾਈ ਬੈਠਾ ਸੀਗਾ।
ਸਾਰੀਆਂ ਖਿੱਚ ਲਿਆ ਨੂੰ।
ਸਿਕੰਦਰ, ਇਹ ਕਿੰਨੇ ਵਾਹਣ ਦੀ ਸਰੋਂ ਸੀਗੀ ਬਾਈ? ਇਹ ਪੰਜਾਂ ਕਨਾਲਾਂ ਦੀ ਸਰੋਂ ਸੀਗੀ।
ਹਾਂ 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 ਉਹੀ ਬਹੁਤ ਤਿੰਨ ਟਰਾਲੀਆਂ ਹੋਈਆਂ
ਠੀਕ ਆ, ਉਹ ਪਈ ਢੇਰੀ ਹੈ ਨਾ
ਓਏ ਓਲੀਆਂ ਸੀ ਛੀ ਕਨਾਲਾਂ ਰੱਖ ਲੈ, ਪੰਜ ਛੇ ਕਨਾਲੇ ਓਲੀਆਂ ਵੀ ਹੈਗੀਆਂ ਸੀ ਵਿੱਚ ਨਾਲ।
ਸੀ।
ਆ ਵੀ ਛੇ ਕਨਾਲਾਂ ਦੀ ਵਾਹਵਾ ਵੱਡਾ ਢੇਰ ਆ।
ਹਾਂ, ਬਹੁਤ ਵੱਡਾ ਢੇਰ ਆ ਸਰੋਂ ਬਈ।
ਤੇ ਰਾਤ ਨੂੰ ਕੋਈ ਬੰਦਾ ਸ਼ਰਾਰਤੀ ਇੱਧਰ ਢੇਰੀ ਲਾ ਗਿਆ ਚੱਕ ਚੱਕ ਕੇ, ਤੇ ਪਤਾ ਕਿਵੇਂ ਲੱਗਾ ਬਈ ਵੀ ਇੱਧਰ ਲਿਆਂਦੀ ਸਰੋਂ?
ਇਹ ਭਾਈ ਉਹ ਨਿਸ਼ਾਨੀ ਪਈ ਡਿੱਗਦੀ ਤੋਂ।
ਉਹ ਨਿਸ਼ਾਨੀ ਨਿਸ਼ਾਨੀ ਡੱਕੇ ਆ ਫਲਗਾ ਫਲਗਾ ਕਿੱਧਰ ਦੀਆਂ।
ਹਾਂ,
ਇੱਕ ਇੱਕ ਆ ਬਿਮਾਰੀ ਇਹਨਾਂ ਨੂੰ, ਆਹ ਬਿਮਾਰੀ ਹੈ ਇਹਨੂੰ,
ਇੱਕ ਤਾਂ ਬਿਮਾਰੀ ਇਹਨੂੰ ਵੀ ਆ ਤੇ ਉਹਨੂੰ ਵੀ ਆ ਨਾਲ ਇਕੱਠੀ,
ਠੀਕ ਆ।
ਹੋਰ ਕਿਸੇ ਸਰੋਂ ਢੇਰੀ ਨੂੰ ਹੈ ਨਹੀਂ।
ਹੋਰ ਕਿਸੇ ਸਰੋਂ ਨੂੰ ਹੈ ਨੀ ਗੀ ਬਿਮਾਰੀ।
ਇੱਧਰ ਆਈ ਗਾ ਕਾ ਦੇ ਕੇ
ਆਹ ਵੇ ਸਰੋਂ ਖਿੱਲਰਦੀ ਆਈ ਆ, ਹਰੇ ਡੱਕੇ ਡਿੱਗੇ ਉੱਥੇ।
ਆ ਉੱਥੋਂ ਢੇਰੀ
ਆਵੇ ਨਾਲਾ ਪ੍ਰੂਫ ਆ ਪੂਰਾ,
ਆ ਦੋ ਡੱਕੇ ਖਿੱਲਰੇ, ਆ ਦੋ ਆ ਦੋ ਡੱਕੇ ਡਿੱਗੇ ਪਏ ਆਵੇ,
ਹਾਂ,
ਪੰਚਾਇਤ ਹੀ ਮੌਕੇ ਤੇ ਮੌਜੂਦ ਆ। ਆਵੇ
ਆਵੇ ਗਾਂ ਵੀ ਲੰਘਿਆ, ਆਵੇ ਪਈ,
ਆਵੇ ਐ ਡਿੱਗਦੀ ਆਈ ਆ, ਰਾਤ ਨੂੰ ਪਤਾ ਨਹੀਂ ਲੱਗਿਆ ਨਹੀਂ ਤਾਂ ਚੱਕ ਜਾਂਦਾ।
ਆਵੇ ਆਏ ਉਹ ਢੇਰੀ ਤੋਂ ਇੱਥੋਂ ਆਵੇ ਆਏ।
ਅੱਛਾ, ਆਹ ਢੇਰ ਆ ਹਨਾ, ਆਹ ਸਾਰੀ ਤੇਰੀ ਆ ਬਈ?
ਹਾਂ ਆਏ ਆਈ ਹੈ। ਹਾਂ ਕੋ ਹਾਂ ਕੋ ਤਾਂ ਇੱਥੋਂ ਆਈ ਹੈ, ਕੋਈ ਤਾਂ ਕੋਈ ਉਹ ਚੁੰਡ ਅਗਲੀ ਆਵੇ ਇੱਥੋਂ ਆ
ਉਹ ਤਾਂ ਉਧਰੋਂ ਚੱਕੀ ਆ ਪਰਲੇ ਪਾਸਿਓਂ।
ਇੱਥੋਂ ਜਾਵੇ ਥੱਲੇ ਖਿਲਰੀ ਪਈ, ਇੱਥੋਂ ਜਾ ਕੇ
ਆ ਜਾ ਚੁੰਡੀ ਲੈ ਗਿਆ, ਪਤਾ ਲੱਗਾ ਤੜਕੇ ਪ- ਪੱਧਰ ਸੀ ਚੁੰਡ ਇੱਥੋਂ
ਅੱਛਾ, ਇੱਥੋਂ ਲਗਾਏ ਆ।
ਇੱਥੋਂ ਲੱਗਾ ਚੱਕ ਕੇ ਜੋੜ ਤੋਂ
ਇੱਥੋਂ ਵੀ ਇੱਥੋਂ ਤਾਂ ਇੱਥੋਂ ਆ ਚੁੰਡੀ ਲੈ ਗਿਆ ਇੱਥੋਂ ਇੰਨੀ ਬਰਾਬਰ ਲਾਈ ਸੀ ਰੇੜ ਕੇ।
ਹੂੰ। ਸੋ ਬਾਈ, ਹਰ ਸਾਲ ਜਿਹੜੀ ਫਸਲ ਮੰਡੀ ਦੇ ਵਿੱਚ ਲਾਉਣੇ ਆ, ਸਰੋਂ ਵੀ ਲਾਉਣੇ ਆ, ਪਰ ਇਹੋ ਜਿਹੀ ਕਰਤੂਤ ਕਦੇ ਕਿਸੇ ਬੰਦੇ ਨੇ ਨਹੀਂ ਕੀਤੀ ਸੀ ਆਪਣੇ ਹਰੀਨੌ ਦਾਣਾ ਮੰਡੀ ਦੇ ਵਿੱਚ। ਤੇ ਇਹ ਕੋਈ ਨਵਾਂ ਚੋਰ ਉੱਠਿਆ ਪਿੰਡ ਦਾ ਹੀ ਬੰਦਾ, ਤੇ ਜੇ ਪਤਾ ਲੱਗ ਗਿਆ ਭਾਈ, ਸਾਰੇ ਨਗਰ ਵੱਲੋਂ ਚੇਤਾਵਨੀ ਆ ਵੀ ਤੇਰੇ ਛਿੱਤਰ ਪਰੇਡ ਲਾਜ਼ਮੀ ਹੋਊ ਤੇ ਨਾਲੇ ਤੇਰਾ ਕਰਾਂਗੇ ਮੂੰਹ ਕਾਲਾ, ਤੇ ਫਿਰ ਤੈਨੂੰ ਕਰਾਂਗੇ ਪ੍ਰਸ਼ਾਸਨ ਦੇ ਹਵਾਲੇ।
ਇਸੇ ਬੰਦੇ ਨੇ ਵਢਾਈ, ਇਹਨੂੰ ਪਤਾ ਨਾ ਹੋਰ ਬਿਮਾਰੀ ਹੈ ਨਹੀਂ ਕਿਸੇ ਦੇ।
ਫੇਰ ਨਾ ਕੀ ਦੱਸਿਆ ਨੀ ਗਾ। ਸਾਰੇ ਨਗਰ ਵੱਲੋਂ ਚੇਤਾਵਨੀ ਆ ਵੀ ਸੁਧਰ ਜਾ, ਇਹੋ ਜਿਹੇ ਕੁੱਤੇ ਕੰਮ ਨਾ ਕਰਿਆ ਕਰੋ ਤੁਸੀਂ।
ਕੋਈ ਬਿਮਾਰੀ ਨਹੀਂ, ਇਸੇ ਬੰਦੇ ਨੇ ਵਢਾਈ, ਇਹਨੂੰ ਪਤਾ ਨਾਲੇ ਹੋਰ ਬਿਮਾਰੀ ਹੈ ਨਹੀਂ ਕਿਸੇ ਦੇ।
ਸਾਰੀ ਇਹ ਛੇ ਮਹੀਨਿਆਂ ਦੀ ਕਮਾਈ ਹੈ ਕਿਸਾਨਾਂ ਦੀ, ਤੇ ਐਵੇਂ ਤੁਸੀਂ ਚੱਕ ਚੱਕ ਕੇ ਤੇ ਪਾਸੇ ਰੱਖੀ ਜਾਂਦੇ ਆ, ਨਵੇਂ ਕਰਤੂਤਾਂ ਤੁਸੀਂ ਫੜੀਆਂ ਕਿਵੇਂ?
ਪੀੜ ਵੀ ਹੋਊ, ਨਾਲ ਕਾਰਵਾਈ ਵੀ ਹੋਊ, ਸਾਰਾ ਕੁਝ ਹੀ ਹੋਊ।
ਨਾਲ ਕਾ ਨਾਲ ਕਾਨੂੰਨੀ ਕਾਰਵਾਈ ਤੇ ਨਾਲੇ ਤੁਹਾਡੇ ਛਿੱਤਰ ਪਹਿਲਾਂ ਸਾਰੇ ਪਿੰਡ ਵੱਲੋਂ ਵੱਜਣਗੇ।
ਹਾਂ ਹਾਂ, ਵੱਜਣਗੇ। ਹਾਂ, ਤਿੰਨਾਂ ਥਾਂ ਤੋਂ ਲਾਈ ਆ।
ਕਿੰਨੀ ਹੋਊਗੀ ਸਰੋਂ? ਘੱਟੋ ਘੱਟ ਹੋਊ
ਕੁਇੰਟਲਾਂ ਦਾ ਗੱਟਾ ਰੱਖ ਲਾ, ਚੱਲ ਤੂੰ ਪੰਜਾਹ ਸੱਠ ਕਿਲੋ ਤਾਂ ਹੈਗੀ ਆ।
ਚੱਲ ਤੂੰ ਪੰਜਾਹ ਕਿਲੋ ਰੱਖ ਲੈ, ਪੰਜਾਹ ਕਿਲੋ ਵੱਧ ਵੱਧ।
ਹੂੰ।
ਵੀ ਡਾਲ ਡਾਲ ਅਗਲਾ ਇਕੱਠੀ ਕਰਕੇ ਲਿਆਉਂਦਾ ਯਾਰ ਮਿਹਨਤ ਨਾਲ।
ਪੰਜਾਹ ਕਿਲੋ ਘੱਟੋ ਘੱਟ ਹੋਊਗੀ, ਪੰਜਾਹ ਕਿਲੋ ਘੱਟੋ ਘੱਟ।
ਤੇ
ਹਾਂ, ਪੰਜਾਹ ਸੱਠ ਕਿਲੋ ਹੈਗੀ ਆ ਸਰੋਂ।
ਪੁੱਤਰ ਮੇਰੇ ਜ਼ਰੂਰ ਖਿੱਚ ਫੋਟੋ।
ਅਣਪਛਾਤੇ ਬੰਦੇ ਦਾ ਕੰਮ ਹੈ,
ਇਹ ਬਾਬੇ ਦੀ ਲਾਤਾ ਸਾਡੀ ਦੋਨਾਂ ਦੀ ਬਾਈ ਬਣ
ਹਾਂ ਲੱਗ ਗਿਆ ਮੇਰਾ ਭਲਾ ਦੋ ਲੱਖ ਰੁਪਈਆ ਉੱਤੇ ਲੱਗ ਜੇ, ਚਾਹੇ ਮੈਂ ਹਰੀਚੰਦ ਨਹੀਂ ਰਹਿੰਦਾ, ਚਾਹੇ ਉਹ ਨਹੀਂ ਰਹਿੰਦਾ।
ਸਖਤ ਕਾਰਵਾਈ ਕੀਤੀ ਜਾਊਗੀ, ਪੰਚਾਇਤ
ਸਖਤ। ਹਾਂ।
ਮੈਂ ਤਾਂ ਮਰਨ ਨਹੀਂ, ਮੈਂ ਤਾਂ ਮਰਨ ਨੂੰ ਫਿਰਦਾ, ਫਿਰ ਅਗਲਾ ਨਾ ਲੈ ਜੂ ਕੱਢ ਕੇ।
ਵੱਲੋਂ ਸਖਤ ਕਾਰਵਾਈ ਕੀਤੀ।
ਕੱਢਣ ਦਿੰਨੇ ਆ ਲੈ
ਹਾਂ, ਐਂ ਦੇ ਨਾ ਮੰਨੇ ਨਾ ਜੇ ਕਿਸੇ ਨੇ ਮਾਰਤਾ ਦੋ ਵੀਹ ਲੱਖ ਬਿਨਾ
ਨਹੀਂ, ਮਾੜੀ ਗੱਲ।
ਲੈ ਫੇਰ ਕੀ ਕਰੋੜ ਲਵਾਂ।
ਬਹਿ ਜਾ ਲੱਤਾਂ ਖਿਲਾਰ ਕੇ ਮੰਡੀ 'ਚ।
ਮਰਨਾ ਅੱਜ ਵੀ ਹੈ।
ਨਹੀਂ ਨਹੀਂ, ਇਹੋ ਜਿਹੀ ਇਹੋ ਜਿਹੀ ਚੋਰੀ ਦੇ ਮੌਕੇ ਫੜ ਕੇ ਪੰਚਾਇਤ ਨੂੰ ਸਖਤ ਕਾਰਵਾਈ ਕੀਤੀ।
ਬਹੁਤ ਮਾੜੀ ਗੱਲ ਆ ਜੀ।
ਨਹੀਂ, ਇਹ ਤਾਂ ਮਾੜੀ ਗੱਲ ਆ, ਇਹ ਤਾਂ
ਹਾਂ, ਛੇ
ਬਹੁਤ ਘਟੀਆ ਕਿਸਮ ਦੀ ਇਹ ਸ਼ਰਾਰਤ
ਹੱਥਾਂ 'ਚੋਂ ਖੋਹਣ ਵਾਲੀ ਗੱਲ ਹੀ
ਮਹੀਨਿਆਂ ਦੀ ਮਿਹਨਤ
ਹੈ,
ਆ।
ਆ ਅਗਲੇ ਦੀ।
ਬਹੁਤ ਘਟੀਆ।
ਅੰਮ੍ਰਿਤਪਾਲ ਵੇਖ, ਹੁਣ ਤੂੰ ਕੱਲਾ ਆਦਮੀ ਐ, ਤੂੰ ਭਲਾ ਇੱਥੇ ਲਾ ਕੇ ਪੈ ਜਾਏਂਗਾ ਰਾਤ ਨੂੰ? ਤੂੰ ਦੱਸ ਦੇ।
ਨਹੀਂ, ਕੋਈ ਨਹੀਂ ਪੈਂਦਾ।
ਪਹਿਲਾ ਚਾਂਸ ਹੋਇਆ ਗਿਆਨੀ ਜੀ ਇਹ ਜੇ ਕਿ ਸਰੋਂ ਚੋਰੀ ਹੋਈ, ਸਾਰੀ ਜ਼ਿੰਦਗੀ ਨਹੀਂ
ਆ ਪਹਿਲਾਂ
ਪਹਿਲਾਂ
ਸੁਣਿਆ ਸੀ ਕਿਤੇ।
ਕਿਹਦੀ ਕਣਕ ਨਹੀਂ ਚੱਕੀ ਗਈ ਤੇ ਕਿਹਦਾ ਕੋਈ ਚੱਕਿਆ ਗਿਆ ਸੀ।
ਹੈ।
ਕੀ ਲਾ ਗਿਆ?
ਇਹ ਵੀ ਵੇਖ ਪੰਡ ਲਾਈ ਪਈ ਵਿੱਚ।
ਪੰਡ ਲਾ ਗਿਆ ਕੋਈ ਸਰੋਂ ਦੇ ਨਾਲ। ਉਹ ਵੀ ਵੇਖ ਲੈ ਯਾਰ, ਜਿਹੜੀ ਉਹ ਵੀ ਪਾ ਦੇ।
ਕੀ?